ਵਿਹਲੇ ਬੈਠੇ ਨੇ ਵੇਖ ਵਿਚਾਰੇ ਕੀ ਕਰਨ, ਸਵੇਰ ਦੇ ਆ ਜਾਂਦੇ ਨੇ।
ਹੋਰ ਜੀ, ਕੀ ਹਾਲ ਹੈ? ਕਿਵੇਂ, ਠੀਕ ਹੋ?
ਨਹੀਂ ਨਹੀਂ,
ਮੰਡੀ ਸਾਰੀ ਭਰੀ ਬੈਠੀ ਹੈ।
ਹੋਰ ਕੋਈ ਗੱਡੀ ਆਵੇ ਤਾਂ ਹੁਣ ਬੰਦਾ ਲੋਡ ਕਰੇ।
ਗੱਡੀ ਆਵੇ ਤਾਂ
ਅੱਛਾ, ਕੋਈ ਗੱਡੀ ਨਹੀਂ ਆ ਰਹੀ?
ਕੋਈ ਗੱਡੀ
ਅੱਛਾ, ਵਿਹਲੇ ਬੈਠੇ
ਵਿਹਲੇ ਕਿਉਂ ਬੈਠੇ ਵੀਰੇ?
ਉਹਨਾਂ ਨੂੰ ਵਿਚਾਰਿਆਂ ਨੂੰ ਗੱਡੀ ਆਈ ਨਹੀਂ
ਵਿਹਲੇ ਕਿਉਂ ਬੈਠੇ ਵੀਰੇ?
ਵੇਲੇ ਵੇਲੇ ਬੈਠੇ, ਕੋਈ ਗੱਡੀ ਨਹੀਂ ਆਉਂਦੀ, ਕੋਈ ਬੰਦ ਕੀਤਾ ਬੈਠੇ ਨੇ। ਸਾਰੀ ਸਾਰੀਆਂ ਗੱਡੀਆਂ ਫੋਕਲ ਵੇਲੇ ਜਾਂਦੀਆਂ ਨੇ। ਹਾਂ, ਤੇ ਕੋਈ ਨੇ ਟਰਾਲੀਆਂ ਲਾਈਆਂ ਸੀ, ਜੀਵਸ ਲਾਈ ਸੀ, ਉਸ ਤੋਂ ਬਾਅਦ ਕੋਈ ਆਂਦੇ ਨੇ ਸਵੇਰ ਦੇ ਵੇਲੇ ਬੈਠੇ, ਇੱਕ ਗੱਡੀ ਭਰੀ
ਕੋਈ ਗੱਡੀ ਨਹੀਂ ਆ ਰਹੀ, ਕੋਈ ਕੰਮ ਨਹੀਂ ਮਿਲ ਰਿਹਾ ਹੈ।
ਨਾ ਨਾ, ਕੋਈ ਕੰਮ ਨਹੀਂ, ਕੋਈ ਕੰਮ ਨਹੀਂ।
ਕਿੰਨੇ ਦਿਨ ਹੋ ਗਏ ਐਵੇਂ ਘਰੇ ਖਾਲੀ ਹਟੀ ਜਾਂਦੇ ਆ।
ਬਸ ਇੱਕ ਦੋ ਗੱਡੀਆਂ ਲੋਡ ਕਰ ਕਦੇ ਤੇ ਇੱਕ ਫ੍ਰੀ ਜਾਣਾ ਪੈਂਦਾ ਸਾਨੂੰ।
ਪੰਦਰਾਂ ਦਿਨ ਹੋ ਗਏ। ਦੋ ਤਿੰਨ ਸੌ ਰੁਪਏ ਦਿਹਾੜੀ ਬਣਦੀ, ਚਾਰ ਸੌ।
ਬਸ।
ਹਾਂਜੀ,
ਸੌ ਰੁਪਏ ਸਾਡੇ ਕੋਲ ਛਿਲ ਜਾਂਦੇ।
ਇਸ ਨਾਲ ਵਧੀਆ ਤੇ
ਕੌਣ ਲੈ ਜਾਂਦਾ ਸੌ ਰੁਪਿਆ?
ਕਿਹੜੇ ਇੱਥੇ ਬੜੇ ਹੈਗੇ ਨੇ।
ਅੱਛਾ, ਆ ਵੇਖ ਲਓ, ਆਹ ਹਾਲਾਤ ਨੇ ਝਾੜੂ ਵਾਲਿਆਂ ਦੇ। ਇੱਕ ਕੰਮ ਤਾਂ ਇਹਨਾਂ ਨੂੰ ਦੇਣਾ ਕੀ, ਜੇ ਚਾਰ ਸੌ ਰੁਪਏ ਨਾਲ ਤਿੰਨ ਸੌ ਦਿਹਾੜੀ ਬਣੀ ਤਾਂ ਉਹਦੇ ਵਿੱਚ ਵੀ ਸੌ ਰੁਪਿਆ ਉਹ ਲੈ ਜਾਂਦੇ ਇਹਨਾਂ ਦੇ ਜਿਹੜੇ ਚਮਚੇ ਹੈਗੇ ਆ।
ਹਾਂ, ਲੈ ਜਾਂਦੇ।
ਨਹੀਂ, ਕੌਣ ਲੈ ਜਾਂਦੇ ਨੇ ਐਮਐਲਏ ਸਾਹਿਬ?
ਉਹ ਜਿਹੜੇ ਇਹਨਾਂ ਦੇ ਝਾੜੂ ਦੇ, ਇਹਨਾਂ ਦੇ ਐਮਐਲਏ ਦੇ ਚਮਚੇ ਹੈਗੇ ਛੱਡੇ ਹੋਏ ਮੰਡੀਆਂ ਦੇ ਵਿੱਚ, ਇਹਨਾਂ ਦੇ ਠੇਕੇਦਾਰਾਂ ਦੇ ਚਮਚੇ ਛੱਡੇ ਹੋਏ ਆ, ਉਹ ਸਿੱਧਾ ਹੀ ਇਹਨਾਂ ਕੋਲ ਸੌ ਰੁਪਏ ਲਈ ਜਾਂਦੇ, ਆਪਦੇ ਆਪ ਹੀ ਦੱਸ ਰਹੇ ਦੁੱਖ।
ਹਾਂਜੀ ਹਾਂਜੀ।
ਉਹ ਛੋਟੇ ਵੀ ਲੈਂਦੇ ਨੇ ਆੜ੍ਹਤੀਏ ਕੋਲੋਂ,
ਇੱਕ ਨਹੀਂ, ਦੋ
ਔਰ ਸ਼ੋਰ।
ਇਹਨਾਂ ਕੋਲ ਵੀ ਲੈਂਦੇ ਨੇ ਸਾਰਾ ਕੁਝ।
ਤਿੰਨ, ਦੋ ਤਿੰਨ ਲੈ ਕੇ ਜਾਂਦੇ ਨੇ। ਕੋਈ ਪੰਜਾਹ ਰੁਪਏ ਸਾਨੂੰ ਦਿਓ, ਕੋਈ ਸੌ ਰੁਪਏ ਸਾਨੂੰ ਦਿਓ।
ਅੱਛਾ, ਇਹ ਬਦਲਾਅ ਆਪਾਂ ਹੀ ਲਿਆਂਦਾ, ਫਿਰ ਬਦਲਾਅ ਹੁਣ ਭੁਗਤਣਾ ਤਾਂ ਪੈਣਾ ਹੀ ਆਪਾਂ ਨੂੰ ਹੈ।
ਹਾਂ, ਗੱਟੇ ਦੇ ਥੱਲੇ ਅਸੀਂ ਮਰੀਜ਼
ਆਪਾਂ ਤਾਂ ਅੱਜ ਜੱਦੀ ਓਟਾ ਤੁਹਾਨੂੰ ਹੀ ਪਾਉਂਦੇ ਨੇ, ਜਿਹਨਾਂ ਬਦਲਾ ਲਿਆਂਦਾ ਉਹਨਾਂ ਲਿਆਂਦਾ।
ਹੋਰ ਕਿਸੇ ਨੇ ਲਿਆਣਾ।
ਚਲੋ ਕੋਈ ਨਹੀਂ, ਹੁਣ ਟਾਈਮ ਆ ਜਾਣਾ ਨੇੜੇ। ਪਰ ਆ ਵੀ ਜਿਹੜਾ ਇਹਨਾਂ ਨੂੰ ਕੰਮ, ਇਹਨਾਂ ਦਾ ਫਰਜ਼ ਬਣਦਾ ਹੈ, ਸਰਕਾਰ ਬਣੀ ਹੈ ਤੇ ਇਹਨਾਂ ਨੂੰ ਤੁਹਾਨੂੰ ਮਜ਼ਦੂਰਾਂ ਨੂੰ ਕੰਮ ਦੇਣਾ ਔਰ ਟਰਾਂਸਪੋਰਟਰਾਂ ਨੂੰ, ਆੜਤੀਆਂ ਤੇ ਜਿਹੜੀ ਸ਼ਾਰਟੇਜ ਇੰਨੀ ਪੈਂਦੀ ਹੈ, ਉਹਦਾ ਹੱਲ ਹੋਣਾ ਚਾਹੀਦਾ।
ਹਾਂਜੀ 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 ਹਾਂਜੀ, ਹੋਣਾ ਚਾਹੀਦਾ।
ਅਸੀਂ ਤੁਹਾਡੇ ਨਾਲ ਖੜੇ ਹਾਂ। ਜੇ ਇੱਕ ਦੋ ਦਿਨਾਂ 'ਚ ਨਾ ਸਹੀ ਕਰਨਗੇ ਤਾਂ ਫਿਰ ਕੋਈ ਨਹੀਂ, ਅਸੀਂ ਕਾਂਗਰਸ ਪਾਰਟੀ ਵੱਲੋਂ ਪ੍ਰਦਰਸ਼ਨ ਕਰਾਂਗੇ ਤੁਹਾਡੇ ਹੱਕ ਦੇ ਵਿੱਚ, ਠੀਕ ਹੈ?
ਦਵਿੰਦਰ ਘੁਬਾਇਆ, ਦਵਿੰਦਰ ਘੁਬਾਇਆ।
ਸਾਬਕਾ ਕਾਂਗਰਸੀ ਵਿਧਾਇਕ ਅੱਜ ਦਾਣਾ ਮੰਡੀ ਫਾਜ਼ਿਲਕਾ ਪੁੱਜੇ ਅਤੇ ਲਿਫਟਿੰਗ ਨਾ ਹੋਣ ਦੇ ਕਾਰਨ ਸਰਕਾਰ ਤੇ ਦੋਸ਼ ਲਾਏ ਅਤੇ ਦੋ ਦਿਨਾਂ ਵਿੱਚ ਧਰਨਾ ਦੇਣ ਦਾ ਐਲਾਨ ਕੀਤਾ। ਇਸ ਸੰਬੰਧ ਵਿੱਚ ਜਦ ਮਨਜੋਤ ਖੇੜਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਬਰਸਾਤੀ ਡੱਡੂ ਹਨ ਅਤੇ ਸੀਜ਼ਨ ਦੇ ਦਿਨਾਂ ਵਿੱਚ ਬਾਹਰ ਆਉਂਦੇ ਹਨ, ਜਦਕਿ ਲਿਫਟਿੰਗ ਬਿਲਕੁਲ ਦਰੁਸਤ व ਠੀਕ ਢੰਗ ਨਾਲ ਚੱਲ ਰਹੀ ਹੈ। ਔਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਐਮਐਲਏ ਸਾਹਿਬ, ਅੱਜ ਕਿਸ ਤਰ੍ਹਾਂ ਦੇ ਪਹੁੰਚ ਕੀਤੀ ਗਈ ਦਾਣਾ ਮੰਡੀ?
ਅੱਜ ਪਿਛਲੇ ਕਈ ਦਿਨਾਂ ਤੋਂ ਮੈਨੂੰ ਪਤਾ ਲੱਗ ਰਿਹਾ ਸੀ ਕਿ ਜਿਹੜਾ ਫਾਜ਼ਿਲਕਾ ਮੰਡੀ ਦਾ ਬੜਾ ਮਾੜਾ ਹਾਲ ਹੈ ਕਿ ਜਿਹੜੀ ਲਿਫਟਿੰਗ ਨਹੀਂ ਹੋ ਰਹੀ, ਔਰ ਕੱਲਾ ਫਾਜ਼ਿਲਕਾ ਨਹੀਂ, ਪੂਰੇ ਇਲਾਕੇ ਦੀ ਜਿਹੜੀਆਂ ਮੰਡੀਆਂ ਨੇ ਉਹਦੇ ਵਿੱਚ ਕਿਤੇ ਵੀ ਕੋਈ ਲਿਫਟਿੰਗ ਨਹੀਂ ਹੋ ਰਹੀ। ਇਹਨਾਂ ਦੇ ਜਿਹੜੇ ਨੁਮਾਇੰਦੇ ਨੇ, ਇਹਨਾਂ ਦੇ ਜਿਹੜੇ ਐਮਐਲਏ ਨੇ ਝਾੜੂ ਸਰਕਾਰ ਦੇ, ਆਮ ਆਦਮੀ ਸਰਕਾਰ ਦੇ, ਉਹ ਹਰ ਪੱਖੋਂ ਲੁੱਟਣ ਤਾਂ ਲੱਗੇ ਹੋਏ ਆ, ਪਰ ਮੰਡੀਆਂ ਦੇ ਵਿੱਚੋਂ ਵੀ ਉਹ ਕਿਸੇ ਗੱਲੋਂ ਕੋਈ ਘੱਟ ਨਹੀਂ ਕਰ ਰਹੇ। ਜਿਹੜੇ ਇਹਨਾਂ ਦੇ ਠੇਕੇਦਾਰ ਹੈ, ਕੋਈ ਲਿਫਟਿੰਗ ਨਹੀਂ ਕਰ ਰਹੇ, ਕੋਈ ਉਹ ਟਰੱਕ ਨਹੀਂ ਦੇ ਰਹੇ ਆੜਤੀਆਂ ਨੂੰ, ਕੋਈ ਕੁਛ ਨਹੀਂ, ਕਿਤੇ ਕੋਈ ਲਿਫਟਿੰਗ ਨਹੀਂ ਹੋ ਰਹੀ। ਤੁਸੀਂ ਫਾਜ਼ਿਲਕਾ ਮੰਡੀ ਲੋਕਲ ਵੇਖ ਲਓ, ਸਾਰਾ ਕਿਤੇ ਪੈਰ ਰੱਖਣ ਦੀ ਜਗ੍ਹਾ ਹੈ ਨਹੀਂ। ਔਰ ਇਹਦੇ ਨਾਲ ਆੜ੍ਹਤੀਏ ਵੀ ਪਰੇਸ਼ਾਨ ਨੇ, ਜਿਹੜੇ ਜ਼ਿਮੀਂਦਾਰ ਨੇ, ਜਿਹੜੇ ਨਵੀਂ ਕਣਕ ਵੱਢ ਕੇ ਲਿਆਂਦੇ ਨੇ, ਉਹ ਵੀ ਪਰੇਸ਼ਾਨ ਨੇ, ਮਜ਼ਦੂਰ ਵੀ ਪਰੇਸ਼ਾਨ ਨੇ। ਔਰ ਇਹਦੇ ਨਾਲ ਮੈਂ ਸਮਝਦਾ ਕਿ ਜਿਹੜੀ ਕਾਟ ਹੈ ਬੜੀ ਵੱਡੀ ਜਿਹੜੀ ਆੜ੍ਹਤੀਆਂ ਨੂੰ ਲੱਗਦੀ ਹੈ, ਔਰ ਆੜ੍ਹਤੀਆਂ ਤੇ ਵੀ ਅਸਰ ਪੈਂਦਾ ਔਰ ਨਾਲ ਦੀ ਨਾਲ ਉਹ ਜ਼ਿਮੀਂਦਾਰਾਂ ਤੇ ਵੀ ਅਸਰ ਬੜਾ ਵੱਡਾ ਪੈਂਦਾ। ਸੋ ਮੈਂ ਸਮਝਦਾ ਕਿ ਸਿੱਧਾ ਜਿਹੜਾ ਡਾਕਾ ਇਹਨਾਂ ਦੇ ਜਿਹੜੇ ਠੇਕੇਦਾਰ ਨੇ, ਜਿਹੜੇ ਟਰੱਕ ਯੂਨੀਅਨ ਦੇ ਜਿਨ੍ਹਾਂ ਕੋਲ ਟੈਂਡਰ ਹੈ ਲਿਫਟਿੰਗ ਦਾ, ਔਰ ਜਿਹੜੇ ਇੱਥੋਂ ਦੇ ਐਮਐਲਏ ਨੇ ਔਰ ਉਹਨਾਂ ਦਾ ਸਾਰਾ ਪਰਿਵਾਰ ਹੀ ਜਿਹੜਾ ਕਿ ਲੋਕਾਂ ਦੀ ਜੇਬਾਂ ਤੇ ਡਾਕਾ ਮਾਰ ਰਿਹਾ ਔਰ ਜਿਹੜਾ ਲੁੱਟਣ ਲੱਗੇ ਹੋਏ ਨੇ।
ਕਿੰਨਾ ਸਮਾਂ ਲੱਗਦਾ ਲਿਫਟਿੰਗ ਨੂੰ? ਆਪਾਂ ਜੇ ਗੱਲ ਕਰੀਏ ਤਾਂ ਹੁਣ ਕਿੰਨੇ ਪਰਸੈਂਟ ਤੁਹਾਨੂੰ ਲੱਗਦਾ ਵੀ ਲਿਫਟਿੰਗ ਹੋ ਚੁੱਕੀ ਹੈ?
ਆ ਮੈਂ ਤਾਂ ਵੇਖਿਆ ਇੱਥੇ ਮੰਡੀ ਦੇ ਵਿੱਚ ਪੈਰ ਰੱਖਣ ਨੂੰ ਹੀ ਜਗ੍ਹਾ ਹੈ ਨਹੀਂ, ਔਰ ਕਿਤੇ ਵੀ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ, ਔਰ ਲਿਫਟਿੰਗ ਜਮਾ ਹੀ ਨਹੀਂ ਹੋ ਰਹੀ। ਔਰ ਮੈਂ ਸਮਝਦਾ ਪੰਜ ਦਸ ਪਰਸੈਂਟ ਵੀ ਜਿਹੜੀ ਕਿ ਲਿਫਟਿੰਗ ਉਹ ਨਹੀਂ ਹੋਈ ਹੋਣੀ ਇੱਥੋਂ। ਔਰ ਲੋਕ ਸਾਰੇ ਪਰੇਸ਼ਾਨ ਨੇ, ਜ਼ਿਮੀਂਦਾਰ ਔਰ ਆੜ੍ਹਤੀਏ ਜਿਹੜੇ ਕਿ ਮੈਨੂੰ ਫੋਨ ਕਰ ਰਹੇ ਨੇ ਕਿ ਅਸੀਂ ਬੜੇ ਪਰੇਸ਼ਾਨ ਆ, ਕਿਉਂਕਿ ਕਾਟ ਜਿਹੜੀ ਹੈ ਸਿੱਧਾ ਉਹ ਆੜ੍ਹਤੀਆਂ ਨੂੰ ਲੱਗਣੀ ਹੈ ਔਰ ਕੋਈ ਏਜੰਸੀਆਂ ਨਹੀਂ ਕੰਮ ਕਰ ਰਹੀਆਂ, ਪ੍ਰਸ਼ਾਸਨ ਵੀ ਜਿਹੜਾ ਸਾਰਾ ਸੁੱਤਾ ਪਿਆ। ਸੋ ਮੈਂ ਬੇਨਤੀ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਜਿਹੜਾ ਕਿ ਇੱਥੋਂ ਮੰਡੀਆਂ ਦੇ ਵਿੱਚੋਂ ਜਿਹੜੀ ਲਿਫਟਿੰਗ ਜਿਹੜੀ ਉਹ ਕਰਾਈ ਜਾਵੇ, ਔਰ ਜਿਹੜੇ ਠੇਕੇਦਾਰ ਨੇ ਉਹ ਜਿਹੜੇ ਲੁੱਟਣ ਲੱਗੇ ਹੋਏ ਨੇ ਔਰ ਟੈਂਡਰ ਲੈ ਕੇ ਔਰ ਜਿਹੜੇ ਪੈਸੇ ਆਪਦੀ ਜੇਬਾਂ 'ਚ ਪਾਈ ਜਾਂਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਤੁਹਾਡੇ ਸਮੇਂ ਦੇ ਵਿੱਚ ਕਿੰਨੇ ਸਮੇਂ ਦੇ ਵਿੱਚ ਜਿਹੜੀ ਲਿਫਟਿੰਗ ਹੋ ਜਾਂਦੀ ਸੀ?
ਤੁਸੀਂ ਪੰਜ ਸਾਲ ਜਿਹੜੀ ਕਾਂਗਰਸ ਦੀ ਸਰਕਾਰ ਰਹੀ ਹੈ, ਤੁਸੀਂ ਸਾਰੇ ਜਾਣਦੇ ਹੋ, ਲਿਫਟਿੰਗ ਜਿਹੜੀ ਹੈ ਨਾਲ ਦੀ ਨਾਲ ਹੀ ਜਿਹੜੀ ਕਣਕ ਆਉਂਦੀ ਸੀ, ਨਾਲ ਦੀ ਨਾਲ ਹੀ ਜਿਹੜੇ ਉਹ ਵਿਕਦੀ ਸੀ ਔਰ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਸੀ ਔਰ ਜਿਹੜੀ ਉਹ ਲਿਫਟਿੰਗ ਹੋ ਜਾਂਦੀ ਸੀ।
ਕੀ ਕਰਨ ਕੀ?
ਫੋਕਲ ਪੁਆਇੰਟਾਂ ਤੇ ਕਿਸ ਤਰ੍ਹਾਂ ਦਾ ਹਾਲ ਮੰਨਦੇ ਹੋ ਜੀ? ਜੇ ਲੋਕਲ ਮੰਡੀ ਦਾ ਹੀ ਹਾਲ ਹੈ ਤਾਂ ਫੋਕਲ ਪੁਆਇੰਟਾਂ ਤੇ ਕੀ ਹਾਲ ਹੈ? ਤੁਸੀਂ ਦੌਰਾ ਕਰ ਰਹੇ ਹੋ ਲਗਾਤਾਰ।
ਦੇਖੋ ਜੀ, ਇੱਥੋਂ ਲੋਕਲ ਮੰਡੀ ਚੋਂ ਹੀ ਸਿੱਧਾ ਗਡਾਊਨ ਦੇ ਵਿੱਚ ਕਣਕ ਜਾਣੀ, ਇੱਥੋਂ ਹੀ ਨੇੜੇ ਨਹੀਂ ਉਹ ਚੱਕ ਰਹੇ, ਤਾਂ ਫੋਕਲ ਮੰਡੀਆਂ ਦਾ ਤਾਂ ਤੁਸੀਂ ਆਪੇ ਹੀ ਹਾਲ ਲਾ ਲਓ। ਔਰ ਉੱਥੋਂ ਵੀ ਨਹੀਂ ਉਹ ਜਮ੍ਹਾਂ ਚੱਕ ਰਹੇ, ਕਿਉਂਕਿ ਉਹ ਲੋਕਲ ਜਿਹੜੇ ਟਰਾਂਸਪੋਰਟਰ ਨੇ, ਲੋਕਲ ਜਿਹੜੇ ਟਰੱਕ ਨੇ ਜਾਂ ਲੋਕਲ ਹੋਰ ਵਹੀਕਲ ਨੇ, ਉਹਨਾਂ ਨੂੰ ਉਹ ਕੰਮ ਦਿੰਦੇ ਹੀ ਨਹੀਂ। ਉਹਨਾਂ ਨੇ ਸਿਰਫ ਇੱਕ ਦੋ ਆਪਦੇ ਪਰਸਨਲ ਵਹੀਕਲ ਰੱਖੇ ਹੋਏ ਨੇ ਜਾਂ ਬਾਹਰੋਂ ਲਿਆ ਕੇ ਉਹ ਟਰੱਕ ਰੱਖੇ ਹੋਏ ਆ, ਉਹਨਾਂ ਦੇ ਥਰੂ ਹੀ ਉਹ ਲਿਫਟਿੰਗ ਕਰਦੇ ਆ, ਔਰ ਜਿਹਦੇ ਨਾਲ ਕਿ ਲਿਫਟਿੰਗ ਹੁੰਦੀ ਨਹੀਂ। ਦਿਨ ਦੇ ਵਿੱਚ ਇੱਕ ਦੋ ਟਰੱਕ, ਇੰਨੀ ਵੱਡੀ ਮੰਡੀ ਹੈ ਔਰ ਇੰਨੇ ਫੋਕਲ ਪੁਆਇੰਟ ਨੇ, ਦੋ ਤਿੰਨ ਟਰੱਕ ਕਿਤੋਂ ਲੋਡ ਕਰਦੇ ਆ, ਉਹਦੇ ਨਾਲ ਤਾਂ ਆਹ ਹਾਲਾਤ ਜਿਹੜੇ ਉਸੇ ਕਰਕੇ ਬਣੇ।
ਜੀ। ਤੁਹਾਡਾ ਹੁਣ ਅਗਲਾ ਐਕਸ਼ਨ ਕੀ ਰਹੇਗਾ ਜੀ, ਜੇਕਰ ਲਿਫਟਿੰਗ ਜਲਦੀ ਤੋਂ ਜਲਦ ਨਹੀਂ ਹੁੰਦੀ ਤਾਂ?
ਅਸੀਂ ਜਿਹੜਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਔਰ ਜੇ ਲਿਫਟਿੰਗ ਫਿਰ ਵੀ ਨਾ ਹੋਗੀ ਤਾਂ ਫਿਰ ਅਸੀਂ ਜੇ ਕਿਤੇ ਧਰਨਾ ਵੀ ਲਾਣਾ ਪਿਆ ਤਾਂ ਅਸੀਂ ਉਹ ਵੀ ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਦੇ ਝਾੜੂ ਸਰਕਾਰ ਦੇ ਔਰ ਇਹਨਾਂ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਦੇ ਖਿਲਾਫ ਕਰਾਂਗੇ।
ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਗੱਲ ਹੋਈ ਜੀ ਕੋਈ ਤੁਹਾਡੀ?
ਬਿਲਕੁਲ, ਉਹਨਾਂ ਨਾਲ ਰਾਬਤਾ ਕਾਇਮ ਹੈ ਸਾਡਾ। ਉਹ ਵੀ ਬਹੁਤ ਪਰੇਸ਼ਾਨ ਨੇ ਕਿ ਜਿਹੜਾ ਸਾਰੇ ਜਿਹੜੇ ਆੜ੍ਹਤੀਏ ਨੇ ਉਹ ਵੀ ਪਰੇਸ਼ਾਨ ਨੇ, ਕਿਉਂਕਿ ਕਾਟ ਜਿਹੜੀ ਸਿੱਧਾ ਉਹਨਾਂ ਦੇ ਆੜ੍ਹਤੀਆਂ ਨੂੰ ਲੱਗਣੀ ਹੈ।
ਜੀ।
ਔਰ ਉਹ ਉਹਨਾਂ ਨਾਲ ਵੀ ਗੱਲਬਾਤ ਮੇਰੀ ਹੋਈ ਹੈ, ਉਹ ਵੀ ਕਹਿ ਰਹੇ ਨੇ ਅਸੀਂ ਇੱਕ ਅੱਧੇ ਦਿਨ ਚ ਮੰਗ ਪੱਤਰ ਪ੍ਰਸ਼ਾਸਨ ਨੂੰ ਦੇਣਾ, ਨਹੀਂ ਤਾਂ ਫਿਰ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਸ਼ਾਰਟੇਜ ਕਿੰਨੀ ਕੁ ਮੰਨਦੇ ਹੋ ਤੁਸੀਂ, ਕਿੰਨੀ ਕੁ ਪੈ ਜਾਂਦੀ ਹੈ ਜਿਹੜੇ ਆੜ੍ਹਤੀਆਂ ਨੂੰ?
ਇਹ ਹਰ ਜਿਹੜੇ ਟਰੱਕ ਦੇ ਵਿੱਚੋਂ ਹੀ, ਹਰੇਕ ਗੱਟੇ ਦੇ ਵਿੱਚੋਂ ਹੀ ਉਹਨਾਂ ਨੂੰ ਜਿਹੜਾ ਦੋ ਤਿੰਨ ਦੋ ਤਿੰਨ ਸੌ ਗ੍ਰਾਮ ਦੀ ਜਿਹੜੀ ਸ਼ਾਰਟੇਜ ਹਰੇਕ ਗੱਟੇ ਦੇ ਵਿੱਚੋਂ ਹੀ ਜਿਹੜੀ ਪੈ ਜਾਂਦੀ ਹੈ।
ਇਹ ਫਿਰ ਕਿਸਾਨ ਦਾ ਨੁਕਸਾਨ ਹੁੰਦਾ ਕਿ ਆੜ੍ਹਤੀ ਦਾ ਜੀ?
ਦੇਖੋ, ਇਹ ਆੜ੍ਹਤੀਏ ਦਾ ਨੁਕਸਾਨ ਸਿੱਧਾ ਤੋਂ ਸਿੱਧਾ ਆੜ੍ਹਤੀਏ ਦਾ ਨੁਕਸਾਨ ਹੈ ਜਦੋਂ ਆੜ੍ਹਤੀਏ ਨੂੰ ਸ਼ਾਰਟੇਜ ਪੈਂਦੀ ਹੈ। ਪਰ ਜੇ ਆੜ੍ਹਤੀਆ ਕਿਤੇ ਆਪਦੀ ਭਰਪਾਈ ਕਰਨ ਵਾਸਤੇ ਉਹ ਕਿਸਾਨ ਤੇ ਵੀ ਬੋਝ ਪਾ ਦਿੰਦਾ, ਸੋ ਇਸ ਲਈ ਬੋਝ ਤਾਂ ਸਿੱਧਾ ਫਿਰ ਕਿਸਾਨ ਤੇ ਹੀ ਜਾਂਦਾ।
ਜੀ।
ਸੋ ਹਰੇਕ ਵਰਗ ਦਾ ਹੀ ਨੁਕਸਾਨ ਹੈ, ਇਕੱਲਾ ਆੜ੍ਹਤੀਏ ਦਾ ਨਹੀਂ, ਕਿਸਾਨ ਦਾ ਵੀ ਇਹਦੇ ਵਿੱਚ ਨੁਕਸਾਨ ਹੈ। ਸੋ ਮੈਂ ਤਾਂ ਮੰਗ ਕਰਦਾ ਸਰਕਾਰ ਤੋਂ, ਜਿਹੜੇ ਇਹੋ ਜਿਹੇ ਠੇਕੇਦਾਰ ਨੇ, ਜਿਹੜੇ ਇਹੋ ਜਿਹੇ ਇਹਨਾਂ ਦੇ ਐਮਐਲਏ ਨੇ ਜਿਹੜੇ ਆਪਦਾ ਘਰ ਭਰਨ ਲੱਗੇ ਹੋਏ ਨੇ ਔਰ ਜ਼ਿਮੀਂਦਾਰਾਂ ਦੀ, ਮਜ਼ਦੂਰਾਂ ਦੀ, ਆੜ੍ਹਤੀਆਂ ਦੀ ਜਿਹੜੀਆਂ ਅ, ਫਾਇਦੇ ਨੂੰ ਨੁਕਸਾਨ ਪਹੁੰਚਾ ਰਹੇ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹਨਾਂ ਦਿਨਾਂ ਦੇ ਵਿੱਚ ਲੇਬਰ ਵੱਡੀ ਗਿਣਤੀ ਦੇ ਵਿੱਚ ਮੰਡੀ ਦੇ ਵਿੱਚ ਮੌਜੂਦ ਹੁੰਦੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੇ ਮੰਨ ਲਓ ਲਿਫਟਿੰਗ ਨਹੀਂ ਹੁੰਦੀ ਤਾਂ?
ਦੇਖੋ, ਲੇਬਰ ਵਿਹਲੀ ਬੈਠੀ ਹੈ, ਜੇ ਲਿਫਟਿੰਗ ਕਰਾਉਣਗੇ ਟਰੱਕਾਂ, ਇਹ ਦੇਖੋ, ਪਹਿਲੀ ਗੱਲ ਤਾਂ ਲੋਕਲ ਟਰਾਂਸਪੋਰਟਰਾਂ ਨੂੰ ਫਾਇਦਾ ਹੈ, ਨਾਲ ਜ- ਮਜ਼ਦੂਰਾਂ ਨੂੰ ਫਾਇਦਾ, ਜਿਹੜੇ ਲਿਫਟਿੰਗ ਕਰਾਉਣਗੇ, ਜਿਹੜੀ ਲੇਬਰ ਵਿਹਲੀ ਬੈਠੀ ਉਹਨਾਂ ਨੂੰ ਕੰਮ ਮਿਲੂਗਾ, ਨਾਲ ਜ਼ਿਮੀਂਦਾਰਾਂ ਦਾ ਫਾਇਦਾ, ਨਾਲ ਆੜ੍ਹਤੀਆਂ ਦਾ ਫਾਇਦਾ, ਹਰੇਕ ਵਰਗ ਦਾ ਹੀ ਫਾਇਦਾ ਜੋ ਟਾਈਮ ਸਿਰ। ਪਰ ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਅਸੀਂ ਆਪਦਾ ਘਰ ਭਰਨਾ ਹੈ। ਅਸੀਂ ਜਿਹੜਾ ਕਿ ਅ, ਇਹਨਾਂ ਨੂੰ ਟਰੱਕ ਨਹੀਂ ਦੇ ਕੇ ਔਰ ਇੱਕ ਦੋ ਟਰੱਕਾਂ ਨਾਲ ਕੰਮ ਚਲਾ ਕੇ ਸਾਰੇ ਜਿਹੜੇ ਪੈਸੇ ਅਸੀਂ ਹੜੱਪ ਕਰਕੇ ਆਪਦਾ ਘਰ ਭਰਨ ਦੀ ਉਹਨਾਂ ਦੀ ਮਨਸ਼ਾ ਹੈਗੀ ਹੈ, ਇੱਥੋਂ ਦੇ ਐਮਐਲਏ ਔਰ ਉਹ ਜਿਹੜਾ ਇੱਥੋਂ ਦਾ ਲੋਕਲ ਠੇਕੇਦਾਰ ਹੈ। ਜੇ ਦੋ ਦਿਨਾਂ ਦੇ ਵਿੱਚ ਐਕਸ਼ਨ ਨਾ ਹੋਇਆ ਤਾਂ ਫਿਰ ਸਾਡੀ ਜਿਹੜੀ ਜ਼ਿਲ੍ਹਾ ਕਾਂਗਰਸ ਵੱਲੋਂ ਕਮੇਟੀ ਵੱਲੋਂ ਅਸੀਂ ਹੋਰ ਜਿਹੜਾ ਇਹਦਾ ਐਕਸ਼ਨ ਲਵਾਂਗੇ।
ਠੀਕ ਹੈ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।